ਤੇ ਇੱਥੇ ਆਪਾਂ ਟਰੇਡ ਪਲਾਨ ਕਰ ਰਹੇ ਹਾਂ ਕਾਲ ਸਾਈਡ ਦੀ। ਅੱਜ nifty ਨੇ ਮਤਲਬ ਕਿ 15 ਮਿੰਟ ਸਸਟੇਨ ਕੀਤਾ ਆ 22,500 ਤੋਂ ਉੱਤੇ, ਇਸ ਕਰਕੇ ਆਪਾਂ ਕਾਲ ਸਾਈਡ ਦੀ ਟਰੇਡ ਪਲਾਨ ਕਰ ਰਹੇ ਹਾਂ, ਠੀਕ ਹੈ। ਪਹਿਲੋਂ ਮਾਰਕੀਟ ਇੱਕ ਵਾਰੀ ਮਤਲਬ ਕਿ ਅਪਸਾਈਡ ਦਾ ਮੂਵ ਦੇ ਚੁੱਕੀ ਹੈ, ਉਸ ਤੋਂ ਬਾਅਦ ਡਿਪ ਆਈ ਤੇ ਇਸ 'ਤੇ ਆਪਾਂ ਟਰੇਡ ਪਲਾਨ ਕੀਤੀ ਕਾਲ ਸਾਈਡ ਦੀ, ਠੀਕ ਹੈ। ਇਹਦੇ ਪਿੱਛੇ ਲੌਜਿਕ ਸਿਰਫ ਇਹੋ ਹੀ ਹੈ ਕਿ 15 ਮਿੰਟ ਤੇ ਘੰਟੇ ਵਾਲਾ ਕੈਂਡਲ 500 ਦੇ ਉੱਤੇ ਸਸਟੇਨ ਹੋ ਗਿਆ ਸੀ ਤੇ ਇਸ ਕਰਕੇ ਮੈਨੂੰ ਲੱਗ ਰਿਹਾ ਕਿ ਮਾਰਕੀਟ ਅਪ ਜਾ ਸਕਦੀ ਹੈ, ਠੀਕ ਹੈ। ਡਿਪ ਆਈ ਹੈ। ਵੈਸੇ ਵੀ ਪਹਿਲਾਂ ਜਿਸ ਜਗ੍ਹਾ 'ਤੇ ਆਪਣਾ ਸੈਟਅਪ ਬਣਿਆ ਸੀ 5 ਮਿੰਟ 'ਤੇ, ਜੋ ਕਿ ਬਣਦਾ ਪ੍ਰੀਮੀਅਮ ਦੇ ਚਾਰਟ ਦੇ ਵਿੱਚ, ਉਹ ਉੱਥੇ ਕੈਂਡਲ ਬਹੁਤ ਵੱਡਾ ਬਣਿਆ ਸੀ ਅਤੇ ਉੱਥੇ ਐਂਟਰੀ ਪਲਾਨ ਆਪਣੀ ਨਹੀਂ ਹੋਈ ਸੀ, ਠੀਕ ਹੈ। ਇਸ ਕਰਕੇ ਦੁਬਾਰਾ ਉਸ ਜਗ੍ਹਾ 'ਤੇ ਆਇਆ ਅਤੇ ਆਪਾਂ ਐਂਟਰੀ ਪਲਾਨ ਕੀਤੀ ਹੈ। ਸਟਾਪ ਲੋਸ ਲਾਸਟ ਲੋ ਦੇ ਥੱਲੇ ਰੱਖਿਆ, ਠੀਕ ਹੈ। ਆਲਮੋਸਟ ਆਪਣਾ 10 ਪੁਆਇੰਟਾਂ ਦਾ ਇਹਦੇ ਵਿੱਚ ਸਟਾਪ ਲੋਸ ਰਹੇਗਾ, ਠੀਕ ਹੈ, ਅਤੇ ਟਾਰਗੇਟ ਵੀ ਇੰਨਾ ਅੱਗੇ ਰੱਖਾਂਗੇ, ਠੀਕ ਹੈ। ਬਾਕੀ ਦੇਖਦੇ ਹਾਂ ਕਿਸ ਤਰ੍ਹਾਂ ਮਤਲਬ ਕਿ ਇਹ ਅੱਗੇ ਆਪਾਂ ਨੂੰ ਟਰੇਡ ਦੇ ਵਿੱਚ ਪ੍ਰੋਫਿਟ ਹੁੰਦਾ ਜਾਂ ਫਿਰ ਲੋਸ ਹੁੰਦਾ ਹੈ। ਹੋਲਡ ਕਰਕੇ ਰੱਖਦੇ ਹਾਂ ਅਤੇ ਇੱਕ ਵਾਰੀ ਆਪਾਂ ਸਟਾਪ ਲੋਸ ਲਗਾ ਲੈਂਦੇ ਹਾਂ, ਠੀਕ ਹੈ। ਅਤੇ ਜਦੋਂ ਵੀ ਤੁਸੀਂ ਵੀ ਟਰੇਡ ਪਲਾਨ ਕਰਨੀ, ਸਟਾਪ ਲੋਸ ਜ਼ਰੂਰ ਲਗਾਇਆ ਕਰੋ, ਠੀਕ ਹੈ। ਬਿਨਾਂ ਸਟਾਪ ਲੋਸ ਤੋਂ ਟਰੇਡ ਕਦੇ ਨਾ ਕਰੋ, ਠੀਕ ਹੈ। ਅਤੇ ਅੱਜ ਦੀ ਆਪਣੀ ਪਹਿਲੀ ਹੀ ਟਰੇਡ ਆ, ਠੀਕ ਹੈ। ਅਤੇ ਅੱਜ ਦੀ ਆਪਣੀ ਟਰੇਡ ਜਿਹੜੀ ਹੈ ਕਿ ਤੁਸੀਂ ਉੱਥੇ ਟਾਈਮ ਦੇਖ ਪਾ ਰਹੇ ਹੋਗੇ, ਲਗਭਗ 10:42 ਦੇ ਆਸ-ਪਾਸ ਬਣੀ ਹੈ, ਠੀਕ ਹੈ। ਅਤੇ ਆਪਣੀ ਆਪਾਂ ਸਟਾਪ ਲੋਸ ਲਗਾ ਦਿੱਤਾ ਅਤੇ ਹੁਣ ਆਪਾਂ ਮਤਲਬ ਕਿ ਕੀ ਕਰਦੇ ਹਾਂ ਕਿ ਆਰਡਰ ਨੂੰ ਐਡਿਟ ਕਰਕੇ ਰੱਖਿਆ ਆਪਣੇ ਟਾਰਗੇਟ ਲਈ, ਜੇ ਆਪਾਂ ਨੂੰ ਮਤਲਬ ਕਿ ਟਾਰਗੇਟ ਮਿਲਦਾ ਹੈ ਅਤੇ ਆਪਾਂ ਮਤਲਬ ਕਿ ਇੱਥੋਂ ਟਾਰਗੇਟ ਬੁੱਕ ਕਰ ਸਕੀਏ, ਇਸ ਕਰਕੇ, ਠੀਕ ਹੈ। ਅਤੇ ਵੇਟ ਕਰਦੇ ਹਾਂ ਟਰੇਡ ਦਾ ਕਿ ਆਪਾਂ ਨੂੰ ਇਹਦੇ ਵਿੱਚ ਪ੍ਰੋਫਿਟ ਹੁੰਦਾ ਹੈ ਜਾਂ ਫਿਰ ਸਟਾਪ ਲੋਸ ਆਪਣਾ ਹਿੱਟ ਹੁੰਦਾ ਹੈ, ਠੀਕ ਹੈ। ਅਤੇ ਅਜੇ ਫਿਲਹਾਲ ਮਤਲਬ ਕਿ ਨਾ ਹੀ ਜ਼ਿਆਦਾ ਲੋਸ ਅਤੇ ਨਾ ਹੀ ਜ਼ਿਆਦਾ ਪ੍ਰੋਫਿਟ ਦਿਖਾਈ ਦੇ ਰਿਹਾ ਹੈ, ਠੀਕ ਹੈ। ਅਤੇ ਹੋ ਸਕਦਾ ਕਿ ਇੱਥੇ ਮਤਲਬ ਕਿ ਆਪਾਂ ਨਾ ਮਤਲਬ ਕਿ ਸਟਾਪ ਲੋਸ ਵੀ ਹਿੱਟ ਹੋ ਸਕਦਾ। ਕਿਉਂ ਹੋ ਸਕਦਾ ਹਿੱਟ? ਕਿਉਂਕਿ ਜਿਹੜਾ ਕਿ ਰੈਜ਼ਿਸਟੈਂਸ ਤੋਂ ਮਾਰਕੀਟ ਥੱਲੇ ਜ਼ਰੂਰ ਆਈ ਸੀ, ਪਰ ਮੈਂ ਇੱਥੋਂ ਸੈਲ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਨੂੰ ਲੱਗ ਰਿਹਾ ਕਿ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਬੁਲਿਸ਼ ਮਤਲਬ ਕਿ ਅਪਸਾਈਡ ਦਾ ਮੂਵ ਆ ਸਕਦਾ, ਕਿਉਂਕਿ ਪਿਛਲੇ ਦਿਨ ਤੋਂ ਮਾਰਕੀਟ ਮਤਲਬ ਕਿ ਲਾਸਟ ਵਾਲੇ ਟਾਈਮ ਦੇ ਵਿੱਚ ਉੱਤੇ ਗਈ ਸੀ, ਠੀਕ ਹੈ। ਅਤੇ ਉਸ ਤੋਂ ਬਾਅਦ ਅੱਜ ਮਤਲਬ ਪਹਿਲੇ ਕੈਂਡਲ ਦੇ ਵਿੱਚ ਥੱਲੇ ਆਈ ਅਤੇ ਉਸ ਤੋਂ ਬਾਅਦ ਮਤਲਬ ਥੋੜ੍ਹੀ ਜਿਹੀ ਆਪਾਂ ਨੂੰ ਉੱਤੇ ਕਵਰਿੰਗ ਦੇਖਣ ਨੂੰ ਮਿਲੀ ਅਤੇ ਮਤਲਬ ਕਿ ਇੱਕ ਨਵਾਂ ਹਾਈ ਬਣਾ ਕੇ ਆਈ, ਠੀਕ ਹੈ। ਅਤੇ ਉਸ ਤੋਂ ਬਾਅਦ ਡਿਪ ਆਈ ਸੀ ਅਤੇ ਬਹੁਤ ਸਲੋਅ ਆ ਰਹੀ ਸੀ ਅਤੇ ਪ੍ਰੀਮੀਅਮ ਦੇ ਵਿੱਚ ਵੀ ਮੈਂ ਚੈੱਕ ਕਰ ਰਿਹਾ ਸੀ ਕਿ ਪੁੱਟ ਸਾਈਡ ਦੇ ਪ੍ਰੀਮੀਅਮ ਓਨੇ ਨਹੀਂ ਵਧ ਰਹੇ ਸੀ। ਹਾਲਾਂਕਿ ਪਹਿਲੇ 15 ਮਿੰਟ ਦੇ ਕੈਂਡਲ ਦੇ ਵਿੱਚ ਹੀ ਮਾਰਕੀਟ ਟਰੇਡ ਕਰ ਰਹੀ ਹੈ। ਪਹਿਲਾ 15 ਮਿੰਟ ਦਾ ਕੈਂਡਲ ਅੱਜ ਬਹੁਤ ਵੱਡਾ ਬਣਿਆ ਹੈ ਅਤੇ ਪਹਿਲੇ ਕੈਂਡਲ ਦੇ ਵਿੱਚ ਟਰੇਡ ਕਰਨਾ ਬਹੁਤ ਰਿਸਕੀ ਹੁੰਦਾ ਹੈ, ਸਟਾਪ ਲੋਸ ਹਿੱਟ ਹੋਣ ਦੇ ਚਾਂਸ ਹਾਈ ਹੁੰਦੇ ਆ। ਫਿਰ ਵੀ ਮਤਲਬ ਕਿ ਆਪਾਂ ਇਹ ਜਿਹੜਾ ਆਪਣਾ ਅਕਾਊਂਟ, ਇਹਦੇ ਵਿੱਚ ਡੇਲੀ ਇੱਕ ਟਰੇਡ ਕਰਨੀ ਹੁੰਦੀ, ਇਸ ਕਰਕੇ ਮਤਲਬ ਕਿ ਆਪਾਂ ਟਰੇਡ ਕਰ ਰਹੇ ਹਾਂ। ਸਿਰਫ ਇਹ ਮਤਲਬ ਕਿ ਮੈਂ ਇਹ ਐਂਡ 'ਤੇ ਜਾ ਕੇ ਜਦੋਂ ਵੀ ਆਪਾਂ ਮਤਲਬ ਕਿ ਇਹਦੀਆਂ 6 ਮਹੀਨੇ ਬਾਅਦ ਜਾਂ ਇਸ ਮਹੀਨੇ ਬਾਅਦ ਵੀ ਵੀਡੀਓ ਪਾਵਾਂਗੇ, ਠੀਕ ਹੈ, ਉੱਥੇ ਮੈਂ ਸਿਰਫ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਰੋਜ਼ ਟਰੇਡ ਕਰਕੇ ਮਤਲਬ ਕਿ ਕੀ ਨੁਕਸਾਨ ਹੁੰਦੇ ਜਾਂ ਫਿਰ ਕੀ ਫਾਇਦੇ ਹੁੰਦੇ ਆ, ਠੀਕ ਹੈ, ਉਹ ਦੇਖਣੇ ਆ ਅਤੇ ਕਿੰਨਾ ਪ੍ਰੋਫਿਟ ਹੋ ਸਕਦਾ ਉਹ ਵੀ ਦੇਖਣਾ, ਠੀਕ ਹੈ। ਬਾਕੀ ਕੱਲ੍ਹ ਆਪਾਂ ਨੂੰ ਮਤਲਬ ਕਿ ਲੋਸ ਹੋਇਆ ਸੀ, ਤੁਸੀਂ ਦੇਖਿਆ ਹੋਊਗਾ 1800 ਰੁਪਏ ਦਾ। ਪਰਸੋਂ ਆਪਾਂ ਨੂੰ 1650 ਰੁਪਏ ਦਾ ਪ੍ਰੋਫਿਟ ਹੋਇਆ ਸੀ। ਉਸ ਤੋਂ ਪਿਛਲੇ ਦਿਨ ਆਪਾਂ ਨੂੰ 600, 650 ਦਾ ਪ੍ਰੋਫਿਟ ਹੋਇਆ ਸੀ, ਠੀਕ ਹੈ।
ਤੇ ਓਵਰਆਲ ਆਪਾਂ ਮਤਲਬ ਕਿ ਇਹਦੀ ਵੀਡੀਓ ਪਾਈ ਹੋਈ ਆ, ਠੀਕ ਹੈ, ਮਤਲਬ ਕਿ ਫਰਵਰੀ ਮਹੀਨੇ ਦੇ ਵਿੱਚ ਆਪਾਂ ਨੂੰ ਕਿੰਨਾ ਪ੍ਰੋਫਿਟ ਹੋਇਆ ਸੀ, ਠੀਕ ਹੈ। ਤੇ ਜੇ ਹੁਣ ਤੱਕ ਆਪਾਂ ਦੇਖੀਏ, ਜਦੋਂ ਦਾ ਇਹ ਅਕਾਊਂਟ ਦੇ ਵਿੱਚ ਮਤਲਬ ਕਿ ਟਰੇਡਿੰਗ ਕਰਨੀ ਸ਼ੁਰੂ ਕੀਤੀ ਆ, ਜੋ ਕਿ ਐਕਸਪੈਰੀਮੈਂਟ ਆਪਾਂ ਇੱਕ ਕਰ ਰਹੇ ਹਾਂ, ਇਹਦੇ ਵਿੱਚ ਪਹਿਲੀ ਵੀਕ ਹੈ ਆਪਣੇ ਲਈ ਜਿਹੜੀ ਕਿ ਮਤਲਬ ਕਾਫੀ ਟਫ ਸਾਬਤ ਹੋ ਰਹੀ ਹੈ। ਮਤਲਬ ਕਿ ਇਸ ਵੀਕ ਦੇ ਵਿੱਚ ਓਵਰਆਲ ਆਪਾਂ ਨੂੰ ਮਤਲਬ ਕਿ ਹੁਣ ਤੱਕ ਜੇ ਦੇਖੀਏ ਤੇ ਮਤਲਬ ਕਿ ਆਪਾਂ ਨੂੰ ਲਗਭਗ 6 ਹਫ਼ਤੇ ਹੋ ਚੁੱਕੇ ਆ, ਮਤਲਬ ਕਿ ਡੇਢ ਮਹੀਨੇ ਦੇ ਆਸ-ਪਾਸ ਹੋ ਟਾਈਮ ਹੋਣ ਵਾਲਾ ਆ। ਤੇ ਇਹਦੇ ਵਿੱਚ ਮਤਲਬ ਕਿ ਆਪਾਂ ਨੂੰ ਇਹ ਪਹਿਲੀ ਵੀਕ ਹੈ ਜਿਹਦੇ ਵਿੱਚ ਮਤਲਬ ਕਿ ਮੈਨੂੰ ਲੱਗ ਰਿਹਾ ਕਿ ਇਸ ਵੀਕ ਦੇ ਵਿੱਚ ਆਪਾਂ ਮਤਲਬ ਕਿ ਲੋਸ ਦੇ ਵਿੱਚ ਇਹ ਵੀਕ ਖਤਮ ਕਰਾਂਗੇ। ਵੀਕ ਵੀ 4 ਦਿਨਾਂ ਦੀ ਸੀ ਤੇ ਵੀਕ ਜਿਹੜੀ ਆ ਕਿ ਇਸ ਵੀਕ ਦੇ ਵਿੱਚ ਮਾਰਕੀਟ ਨੇ ਵੀ ਕੋਈ ਜ਼ਿਆਦਾ ਵਧੀਆ ਮੂਵ ਨਹੀਂ ਦਿੱਤਾ, ਸਾਈਡਵੇਜ਼ ਮਾਰਕੀਟ ਸੀ, ਠੀਕ ਹੈ। ਕਿਉਂਕਿ ਮਾਰਕੀਟ ਦੇ ਜੇ ਤੁਸੀਂ ਡੇ ਟਾਈਮ ਫਰੇਮ ਤੇ ਕਰਕੇ ਦੇਖੋਗੇ ਤੇ ਮਤਲਬ ਕਿ ਜਿਹੜੇ ਆਪਣੇ ਕੈਂਡਲ ਬਣੇ, ਤੁਸੀਂ ਚੈੱਕ ਕਰ ਸਕਦੇ ਹੋ ਕਿ ਮਾਰਕੀਟ ਨੇ ਕੋਈ ਵੱਡਾ ਮੂਵ ਨਹੀਂ ਦਿੱਤਾ ਕਿਸੇ ਸਾਈਡ ਦਾ, ਠੀਕ ਹੈ। ਤੇ ਇਸ ਕਰਕੇ ਆਪਾਂ ਦੇਖਦੇ ਹਾਂ ਕਿ ਇਸ ਵੀਕ ਦੇ ਵਿੱਚ ਆਪਾਂ ਨੂੰ ਅੱਜ ਐਂਡ ਲਾ ਦਿੰਦੇ, ਕਿਉਂਕਿ ਕੱਲ੍ਹ ਨੂੰ ਛੁੱਟੀ ਆ, ਅੱਜ ਲਾਸ ਹੁੰਦਾ ਜਾਂ ਫਿਰ ਪ੍ਰੋਫਿਟ ਹੁੰਦਾ। ਅੱਜ ਦੀ ਆਪਣੀ ਪਹਿਲੀ ਟਰੇਡ ਹੈ, ਇੱਕ ਟਰੇਡ ਅੱਜ ਹੋਰ ਪਲਾਨ ਕਰਾਂਗੇ ਇਸ ਤੋਂ ਬਾਅਦ, ਠੀਕ ਹੈ, ਜੇ ਮਤਲਬ ਕਿ ਸੈਟਅਪ ਬਣਦਾ ਤਾਂ, ਠੀਕ ਹੈ। ਤੇ ਇਹਦੇ ਵਿੱਚ ਕਲੀਅਰ ਕੱਟ ਆਪਾਂ ਇਸੇ ਕਰਕੇ ਟਰੇਡ ਕੀਤੀ ਸੀ ਕਿਉਂਕਿ 5 15 ਮਿੰਟ ਤੇ ਘੰਟੇ ਦਾ ਕੈਂਡਲ ਉੱਤੇ ਸਸਟੇਨ ਕਰ ਚੁੱਕਿਆ ਸੀ ਤੇ ਇਸ ਕਰਕੇ ਮੈਨੂੰ ਲੱਗ ਰਿਹਾ ਸੀ ਕਿ ਡਿਪ ਤੇ ਬਾਇੰਗ ਆਵੇਗੀ, ਠੀਕ ਹੈ। ਬਾਕੀ ਵੇਟ ਕਰਦੇ ਹਾਂ, ਅਜੇ ਆਪਣਾ ਲਾਸ ਹੀ ਚੱਲ ਰਿਹਾ ਹੈ ਤੇ ਦੇਖਦੇ ਹਾਂ ਸਟਾਪ ਲਾਸ ਹਿੱਟ ਹੁੰਦਾ ਹੈ ਜਾਂ ਫਿਰ ਪ੍ਰੋਫਿਟ ਮਿਲਦਾ ਹੈ, ਠੀਕ ਹੈ। ਤੇ ਹੋਲਡ ਕਰ ਰਹੇ ਹਾਂ ਆਪਾਂ। ਤੇ ਇੱਥੇ ਆਪਣਾ ਸਟਾਪ ਲਾਸ ਲਗਭਗ ਹਿੱਟ ਹੋਣ ਹੀ ਵਾਲਾ ਆ, ਕਾਫੀ ਨੇੜੇ ਆ। ਤੇ ਸਟਾਪ ਲਾਸ ਆਪਣਾ ਦੇਖਦੇ ਹਾਂ ਆਪਾਂ, ਹਿੱਟ ਹੋਣ ਹੀ ਵਾਲਾ ਹੈ, ਕਾਫੀ ਨੇੜੇ ਆ ਮਾਰਕੀਟ, ਠੀਕ ਹੈ, ਸਟਾਪ ਲਾਸ ਹਿੱਟ ਕਰਨ ਦੇ। ਤੇ ਵੇਟ ਕਰਦੇ ਹਾਂ ਥੋੜ੍ਹਾ ਜਿਹਾ। ਤੇ ਅਜੇ ਮਾਰਕੀਟ 22,500 ਤੋਂ ਵੈਸੇ ਉੱਤੇ ਹੀ ਚੱਲ ਰਹੀ ਹੈ, ਥੱਲੇ ਕੋਈ ਵੀ ਮਤਲਬ ਕਿਸੇ ਨੇ ਕੈਂਡਲ ਕਲੋਜ਼ ਨਹੀਂ ਕੀਤਾ ਆਪਣਾ 5 ਮਿੰਟ ਦੇ ਟਾਈਮ ਫਰੇਮ ਤੇ ਵੀ, ਠੀਕ ਹੈ। ਤੇ ਇੱਕ ਵਾਰੀ ਵਿਕ ਜ਼ਰੂਰ ਮਾਰੀ ਹੈ ਥੱਲੇ, ਠੀਕ ਹੈ। ਤੇ 521 ਦਾ ਆਪਣਾ ਲਾਸ ਚੱਲ ਰਿਹਾ ਹੈ, ਕਾਫੀ ਨੇੜੇ ਸਟਾਪ ਲਾਸ ਹਿੱਟ ਹੋਣ ਦੇ, ਵੇਟ ਕਰਦੇ ਹਾਂ ਤੇ ਪ੍ਰੋਫਿਟ ਹੁੰਦਾ ਜਾਂ ਫਿਰ ਇਸ ਟ੍ਰੇਡ ਵਿੱਚ ਆਪਾਂ ਨੂੰ ਲਾਸ। ਤੇ ਸਟਾਪ ਲਾਸ ਦੇ ਕਾਫੀ ਨੇੜੇ ਆ ਤੇ ਦੇਖਦੇ ਹਾਂ ਮਾਰਕੀਟ ਕੀ ਆਪਣਾ ਸਟਾਪ ਲਾਸ ਕੱਟਦੀ ਹੈ ਜਾਂ ਫਿਰ ਆਪਾਂ ਨੂੰ ਪ੍ਰੋਫਿਟ ਦਿੰਦੀ ਆ। ਬਸ ਵੇਟ ਹੀ ਕਰ ਸਕਦੇ ਹਾਂ ਹੁਣ, ਇਸ ਤੋਂ ਇਲਾਵਾ ਕੁਛ ਨਹੀਂ। ਤੇ ਮਾਰਕੀਟ 500 ਤੋਂ ਥੱਲੇ ਕਲੋਜ਼ ਵੀ ਕਰ ਚੁੱਕੀ ਹੈ ਤੇ ਹੁਣ ਹਾਈ ਚਾਂਸ ਹੈ ਸਟਾਪ ਲਾਸ ਹਿੱਟ ਹੋਵੇਗਾ। ਫਿਰ ਵੀ ਆਪਾਂ ਸਟਾਪ ਲਾਸ ਤੱਕ ਵੇਟ ਜ਼ਰੂਰ ਕਰਾਂਗੇ ਕਿਉਂਕਿ ਹੋ ਸਕਦਾ ਹੈ ਕਿ ਮਾਰਕੀਟ ਰਿਵਰਸ ਹੋ ਜਾਵੇ ਤੇ ਕਾਫੀ ਨੇੜੇ ਆ ਤੇ ਸਟਾਪ ਲਾਸ ਆਪਣਾ ਕੱਟ ਚੁੱਕਿਆ, ਠੀਕ ਹੈ। ਤੁਸੀਂ ਦੇਖ ਸਕਦੇ ਜੋ ਆਪਣਾ ਸਟਾਪ ਲਾਸ ਹਿੱਟ ਹੋ ਚੁੱਕਿਆ, 776 ਦਾ ਆਪਣਾ ਸਟਾਪ ਲਾਸ ਹਿੱਟ ਹੋਇਆ ਇਸ ਟ੍ਰੇਡ ਦੇ ਵਿੱਚ, ਠੀਕ ਹੈ। ਤੇ ਹੁਣ ਨੈਕਸਟ ਟ੍ਰੇਡ ਪਲਾਨ ਕਰਾਂਗੇ ਜੇ ਸੈਟਅਪ ਬਣਦਾ ਹੈ ਤਾਂ, ਠੀਕ ਹੈ। ਤੇ ਇਹ ਦੇਖ ਸਕਦੇ ਹੋ, ਤੇ ਇਹ ਹੁਣ ਆਪਾਂ ਨੈਕਸਟ ਟ੍ਰੇਡ ਪਲਾਨ ਕਰਾਂਗੇ ਤੇ ਨੈਕਸਟ ਟ੍ਰੇਡ ਆਪਾਂ ਇੱਥੇ ਲੈ ਲਈ ਹੈ, ਠੀਕ ਹੈ। ਸੇਮ ਉਸੇ ਡਾਇਰੈਕਸ਼ਨ ਨੂੰ, ਕਾਲ ਸਾਈਡ ਨੂੰ ਹੀ ਟ੍ਰੇਡ ਲਈ ਹੈ, ਠੀਕ ਹੈ। ਥੋੜ੍ਹੀ ਜਿਹੀ ਪਹਿਲਾਂ ਵੀਡੀਓ ਨਹੀਂ ਬਣੀ ਮੇਰੇ ਤੋਂ, ਠੀਕ ਹੈ। ਇਹਦੇ ਵਿੱਚ ਮੈਂ ਸਟਾਪ ਲਾਸ ਜਿਹੜਾ ਲਗਾਊਂਗਾ, ਮੇਰਾ ਸਿਰਫ 4 ਜਾਂ 5 ਪੁਆਇੰਟਾਂ ਦਾ ਆਪਣਾ ਸਟਾਪ ਲਾਸ ਹੋਵੇਗਾ, ਠੀਕ ਹੈ। 26 ਤੇ ਆਪਣੀ ਐਂਟਰੀ ਹੋਈ ਹੈ, ਠੀਕ ਹੈ। 7 ਪੁਆਇੰਟਾਂ ਦਾ ਆਪਣਾ ਸਟਾਪ ਲਾਸ ਹੋਵੇਗਾ। 19 ਦੇ 19 ਪੁਆਇੰਟ 'ਤੇ ਆਪਾਂ ਸਟਾਪ ਲੋਸ ਰੱਖਾਂਗੇ। ਇਹਦੇ ਵਿੱਚ ਪ੍ਰੀਮੀਅਮ ਦੇ ਹਿਸਾਬ ਨਾਲ ਮੈਂ ਇਹ ਟਰੇਡ ਲਈ ਹੈ, ਠੀਕ ਹੈ। ਸੇਮ ਡਾਇਰੈਕਸ਼ਨ ਕਾਲ ਸਾਈਡ ਦੀ ਇਹ ਵੀ ਟਰੇਡ ਆ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਆਪਾਂ ਸਟਾਪ ਲੋਸ ਲਗਾ ਰਹੇ ਹਾਂ 19.90, ਠੀਕ ਹੈ। ਐਂਟਰੀ ਮੇਰੀ ਆਲਮੋਸਟ 26 ਦੇ ਆਸ-ਪਾਸ ਹੋਈ ਹੈ, ਠੀਕ ਹੈ। 7 ਪੁਆਇੰਟਾਂ ਦਾ ਆਪਣਾ ਸਿਰਫ ਸਟਾਪ ਲੋਸ ਹੈ, ਛੋਟਾ ਜਿਹਾ। ਇਹਦਾ ਵੀ ਰੀਜਨ ਸੇਮ ਉਹੀ ਸੀ, ਕਿਉਂਕਿ ਡਾਇਰੈਕਸ਼ਨ ਮੈਨੂੰ ਲੱਗ ਰਹੀ ਕਿ ਅਪ ਸਾਈਡ ਜਾਏਗੀ, ਤੇ ਇਸ ਕਰਕੇ ਮੈਂ ਟਰੇਡ ਪਲਾਨ ਕੀਤੀ ਹੈ, ਠੀਕ ਹੈ। ਦੇਖਦੇ ਹਾਂ ਇਸ ਵਿੱਚ ਸਟਾਪ ਲੋਸ ਹਿੱਟ ਹੁੰਦਾ ਜਾਂ ਫਿਰ ਪ੍ਰੋਫਿਟ। ਸਟਾਪ ਲੋਸ ਆਪਾਂ ਲਗਾ ਦਿੱਤਾ ਤੇ ਮਾਰਕੀਟ ਉੱਤੇ ਜਾ ਰਹੀ ਹੈ, ਠੀਕ ਹੈ। ਤੇ ਮੂਵਿੰਗ ਐਵਰੇਜ ਇੱਥੇ ਮੈਂ 15 ਮਿੰਟ ਦਾ ਟਾਈਮ ਫਰੇਮ ਕੀਤਾ ਹੈ, ਠੀਕ ਹੈ। ਜੇ 15 ਮਿੰਟ ਦਾ ਕੈਂਡਲ ਹੈ ਮੂਵਿੰਗ ਐਵਰੇਜ ਨੂੰ ਟੱਚ ਕਰਨ ਤੋਂ ਪਹਿਲਾਂ ਕਲੋਜ਼ ਕਰ ਜਾਂਦਾ ਹੈ, ਤੇ ਫਿਰ ਮੈਂ ਇਸ ਟਰੇਡ ਦੇ ਵਿੱਚ ਥੋੜ੍ਹਾ ਜਿਹਾ ਵੱਡਾ ਪ੍ਰੋਫਿਟ ਲੈਣ ਦੀ ਕੋਸ਼ਿਸ਼ ਕਰਾਂਗਾ। ਜੇ ਇਹ ਕੈਂਡਲ ਮੂਵਿੰਗ ਐਵਰੇਜ ਨੂੰ ਟੱਚ ਕਰ ਜਾਂਦਾ ਹੈ, ਤੇ ਫਿਰ ਆਪਣਾ ਟਾਰਗੇਟ ਬਹੁਤ ਛੋਟਾ ਹੋਵੇਗਾ, ਠੀਕ ਹੈ। ਤੇ ਦੇਖਦੇ ਹਾਂ ਕਿ ਕਿੱਥੇ ਆਪਾਂ ਨੂੰ ਮਤਲਬ ਕਿ ਟੱਚ ਕਰਦਾ ਹੈ ਜਾਂ ਫਿਰ ਨਹੀਂ। ਵੇਟ ਕਰਦੇ ਹਾਂ ਇਸ ਟਰੇਡ ਦੇ ਵਿੱਚ। ਤੇ 5 ਮਿੰਟ 'ਤੇ ਤਾਂ ਮੂਵਿੰਗ ਐਵਰੇਜ ਨੂੰ ਟੱਚ ਕਰ ਚੁੱਕਿਆ, ਪਰ ਆਪਾਂ 15 ਮਿੰਟ ਦੇ ਹਿਸਾਬ ਨਾਲ, ਕਿਉਂਕਿ ਕਾਲ ਸਾਈਡ ਆ, ਇਸ ਕਰਕੇ 15 ਮਿੰਟ ਦਾ ਵੇਟ ਕਰਾਂਗੇ। ਅਜੇ ਆਪਾਂ ਨੂੰ ਟਰੇਡ ਦੇ ਵਿੱਚ ਪ੍ਰੋਫਿਟ ਹੀ ਚੱਲ ਰਿਹਾ, ਠੀਕ ਹੈ। ਤੇ ਵੇਟ ਕਰਦੇ ਹਾਂ ਕਿ ਸਟਾਪ ਲੋਸ ਹਿੱਟ ਹੁੰਦਾ ਇਸ ਟਰੇਡ ਦੇ ਵਿੱਚ ਜਾਂ ਫਿਰ ਆਪਣਾ SL hit ਹੁੰਦਾ। ਇਹ ਅੱਜ ਦੀ ਆਪਣੀ ਆਖਰੀ ਟਰੇਡ ਹੋਵੇਗੀ, ਠੀਕ ਹੈ, ਮਤਲਬ ਇਸ ਹਫਤੇ ਦੀ ਵੀ ਆਖਰੀ ਟਰੇਡ ਹੋਵੇਗੀ, ਠੀਕ ਹੈ। ਤੇ ਬਣੇ ਰਹੋ ਤੁਸੀਂ, ਵੀਡੀਓ ਦੇਖਦੇ ਰਹੋ। ਇਸ ਟਰੇਡ ਦੇ ਵਿੱਚ ਲੌਜਿਕ ਸਿਰਫ ਸੇਮ ਉਹੀ ਸੀ, ਠੀਕ ਹੈ। ਪਿਛਲੀ ਵਾਰੀ ਮਤਲਬ ਕਿ ਇੱਥੇ ਛੋਟਾ ਸਟਾਪ ਲੋਸ ਬਣ ਰਿਹਾ ਸੀ, ਪ੍ਰੀਮੀਅਮ ਵਾਲਾ ਸੈਟਅਪ ਬਣਿਆ ਸੀ, ਮਤਲਬ ਕਿ ਪ੍ਰੀਮੀਅਮ ਵਾਲਾ ਸੈਟਅਪ ਤਾਂ ਬਣਿਆ ਸੀ ਜਦੋਂ ਪਿਛਲੀ ਵਾਰੀ ਮਤਲਬ ਕਿ ਪ੍ਰੀਮੀਅਮ ਇੱਥੇ ਆਇਆ ਸੀ, ਇਸ ਵਾਰ ਨਹੀਂ ਬਣਿਆ, ਠੀਕ ਹੈ। ਇਹ ਵੀ ਥੋੜ੍ਹੀ ਜਿਹੀ ਰਿਸਕੀ ਟਰੇਡ ਹੈ, ਪਰ ਸੇਮ ਉਹੀ ਤਰੀਕਾ ਪਿਛਲੀ ਵਾਰੀ, ਕਿਉਂਕਿ ਮਾਰਕੀਟ ਦੇ ਵਿੱਚ ਜਿੱਥੇ ਹੈਮਰ ਬਣਿਆ ਸੀ ਉੱਥੋਂ ਸਪੋਰਟ ਲਿਆ ਉਸਨੇ, ਤੇ ਮੈਨੂੰ ਲੱਗ ਰਿਹਾ ਸੀ ਕਿ 22,500 ਤੋਂ ਥੱਲੇ ਇੱਕ ਵਾਰੀ ਆ ਕੇ ਮਤਲਬ ਕਿ ਜਿਨ੍ਹਾਂ ਨੇ ਉੱਥੋਂ ਸੈੱਲ ਕੀਤਾ ਉਹਨਾਂ ਨੂੰ ਟਰੈਪ ਕਰ ਸਕਦੀ, ਇਸ ਕਰਕੇ ਟਰੇਡ ਬਣਾਈ ਗਈ ਹੈ, ਠੀਕ ਹੈ। ਤੇ ਵੇਟ ਕਰਦੇ ਹਾਂ ਤੇ ਆਪਣਾ ਪ੍ਰੋਫਿਟ ਹੋ ਰਿਹਾ 350 ਦੇ ਆਸ-ਪਾਸ, ਠੀਕ ਹੈ। ਵੇਟ ਕਰਦੇ ਹਾਂ ਤੇ 400 ਤੋਂ ਉੱਤੇ ਪ੍ਰੋਫਿਟ ਜਾ ਚੁੱਕਿਆ, ਠੀਕ ਹੈ। ਇਹਦੇ ਵਿੱਚ ਬਹੁਤ ਛੋਟਾ ਸਟਾਪ ਲੋਸ ਬਣਦਾ ਸੀ ਸਿਰਫ, ਇਸੇ ਕਰਕੇ ਮੈਂ ਦੁਬਾਰਾ ਐਂਟਰੀ ਕੀਤੀ, ਨਹੀਂ ਤੇ ਇੰਨੀ ਛੇਤੀ ਮੈਂ ਐਂਟਰੀ ਨਹੀਂ ਕਰਦਾ। ਤੇ ਤੁਸੀਂ ਟਾਈਮ ਵੀ ਦੇਖ ਸਕਦੇ ਜੋ, ਲਗਭਗ ਉਸੇ ਟਾਈਮ ਦੇ ਆਸ-ਪਾਸ ਆਪਾਂ ਐਂਟਰੀ ਕਰ ਲਈ ਜਦੋਂ ਹੀ ਪਹਿਲੀ ਟਰੇਡ ਆਪਣੀ ਖਤਮ ਹੋਈ ਸੀ, ਠੀਕ ਹੈ। ਤੇ ਇੱਥੇ ਆਪਾਂ ਬੁੱਕ ਕਰ ਲਿਆ, ਪ੍ਰੋਫਿਟ ਆਪਣਾ ਬੁੱਕ ਹੋ ਗਿਆ, ਕਿਉਂਕਿ ਆਪਾਂ ਉਨਾ ਹੀ ਪ੍ਰੋਫਿਟ ਲਿਆ ਜਿੰਨਾ ਆਪਣਾ ਸਟਾਪ ਲੋਸ ਬਣਦਾ ਸੀ। ਓਵਰਆਲ ਆਪਾਂ ਨੂੰ 22 ਰੁਪਈਆਂ ਦਾ।